ਸਤਿ ਸ਼੍ਰੀ ਅਕਾਲ ਜੀ, this is Jagan Kaur, a digital business owner and a mentor. ਅੱਜ ਮੈਂ ਆਪਣੇ ਪੇਜ ਤੋਂ ਇੱਕ ਇਦਾਂ ਦੇ ਪਰਿਵਾਰ ਨੂੰ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ, ਜਿਹੜੇ ਸਿਰਫ ਆਪਣੇ ਆਪ ਨੂੰ ਆਪਣੀ ਫੈਮਿਲੀ ਲਈ ਹੀ ਇੱਕ ਮਾਡਲ ਨਹੀਂ ਬਣ ਕੇ ਆਏ, ਇਨਸਟੈਡ ਉਹ ਪੂਰੀ ਕਮਿਊਨਿਟੀ ਲਈ ਇੱਕ ਸੋਰਸ ਆਫ ਇਨਸਪੀਰੇਸ਼ਨ ਬਣ ਕੇ ਆਏ ਆ, ਇੱਕ ਕਾਈਂਡ ਆਫ ਮੋਟੀਵੇਸ਼ਨ ਬਣ ਕੇ ਆਏ ਆ, ਇੱਕ ਸਟਰੋਂਗ ਮੈਸੇਜ ਲੈ ਕੇ ਆਏ ਆ ਪੂਰੀ ਦੀ ਪੂਰੀ ਕਮਿਊਨਿਟੀ ਲਈ ਕਿ how this could be beneficial for each and every member of the family, ਕਿ ਅਸੀਂ ਜਦੋਂ ਗਰੋ ਕਰੀਏ, ਇਕੱਠੇ ਗਰੋ ਕਰੀਏ, ਤਾਂ ਉਹ ਕਿਸ ਤਰੀਕੇ ਦੇ ਨਾਲ ਫੀਲ ਹੁੰਦਾ ਆ, ਉਹਦਾ ਕਿਸ ਤਰੀਕੇ ਦਾ ਅਹਿਸਾਸ ਹੁੰਦਾ ਆ। ਸੋ ਇਹ ਪਰਿਵਾਰ ਜਿਹੜਾ ਹੈਗਾ, ਮੇਰੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਤੇ ਇਨਸਪੀਰੇਸ਼ਨ ਹੈਗੀ ਆ। ਆਈ ਐਮ ਸੋ ਗਲੈਡ ਕਿ ਅੱਜ ਇਹਨਾਂ ਸਾਰਿਆਂ ਨੇ ਮੇਰੇ ਇਸ ਆਫਰ ਨੂੰ ਕਬੂਲ ਕੀਤਾ ਆ ਤੇ ਮੇਰੇ ਪੇਜ ਨੂੰ ਆਨਰ ਕਰਨ ਲਈ ਇੱਥੇ ਸਾਰੇ ਆਏ ਆ। ਸੋ ਆਈ welcome Pal family, ਜਿਹਦੇ ਵਿੱਚ ਹੈਗੇ ਸੁਮਨਪਾਲ ਜੀ, ਅ, ਰਾਮਪਾਲ ਜੀ, ਉਹਨਾਂ ਦੇ ਡਾਟਰ ਤੇ ਸਨ ਸੁਨੀਲ ਤੇ ਉਹਨਾਂ ਦੀ ਵਾਈਫ ਚਰਨਜੀਤ।
Thank you. Thank you. ਹਾਂਜੀ।
ਸੋ ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਪੇਜ ਦੇ ਉੱਪਰ ਬਹੁਤ ਬਹੁਤ ਸਾਰਾ।
ਹਾਂਜੀ। ਬਹੁਤ ਬਹੁਤ ਧੰਨਵਾਦ ਜੀ, thank you.
Thank you.
Thank you ਜੀ।
ਹਾਂਜੀ, ਅ, ਸਭ ਤੋਂ ਪਹਿਲਾਂ ਇਸ ਬਿਜ਼ਨਸ ਵਿੱਚ ਆਏ ਸੀਗੇ ਸੁਮਨ।
ਹਾਂਜੀ।
ਸੁਮਨ ਨੇ ਆਪਣੇ ਫਾਦਰ ਨੂੰ ਇਸ ਬਿਜ਼ਨਸ ਦੇ ਵਿੱਚ ਲੈ ਕੇ ਆਂਦਾ ਐਂਡ ਆਮ ਸੋ ਹੈਪੀ ਕਿ ਉਸ ਤੋਂ ਬਾਅਦ ਰਾਮਪਾਲ ਜੀ ਨੇ ਆਪਣੇ ਬੇਟੇ ਨੂੰ ਤੇ ਆਪਣੀ ਡਾਟਰ ਇਨ ਲਾਅ ਨੂੰ ਇਹ ਮੌਕਾ ਦਿੱਤਾ ਕਿ ਉਹ ਵੀ ਇਸ ਬਿਜ਼ਨਸ ਦੇ ਥਰੂ ਉਹੀ ਸਕਸੈਸ ਤੇ ਉਹੀ ਗਰੋਥ ਲੈ ਸਕਣ ਜਿਹੜੀ ਉਹ ਦੋਨੋਂ ਇੰਜੋਏ ਕਰ ਰਹੇ ਸੀਗੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਸੁਮਨ ਤੁਹਾਡੇ ਤੋਂ ਸਟਾਰਟ ਕਰਾਂਗੀ, ਕਿਉਂਕਿ you are the oldest in the business ਔਰ ਇਸ
ਹੂੰ।
ਹਾਂਜੀ।
ਬਿਜ਼ਨਸ ਵਿੱਚ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਐਕਸਪੀਰੀਅੰਸ ਤੁਹਾਨੂੰ ਹੈਗਾ। You are the actually instrument ਜਿਨ੍ਹਾਂ ਨੇ ਇਸ ਪੂਰੇ ਪਰਿਵਾਰ ਨੂੰ ਇਸ ਬਿਜ਼ਨਸ ਵਿੱਚ ਲੈ ਕੇ ਆਂਦਾ। ਪਲੀਜ਼ ਤੁਸੀਂ ਆਪਣੇ ਆਪ ਨੂੰ ਇੰਟਰੋਡਿਊਸ ਵੀ ਕਰੋ ਮੇਰੇ ਮੇਰੀ ਆਡੀਅੰਸਿਸ ਦੇ ਨਾਲ, ਤੇ ਉਸ ਤੋਂ ਬਾਅਦ ਮੇਰੇ ਇੱਕ ਛੋਟਾ ਜਿਹਾ ਕੁਐਸਚਨ ਜਿਹੜਾ ਹੈਗਾ ਕਿ ਜਦੋਂ ਤੁਸੀਂ ਇਸ ਬਿਜ਼ਨਸ ਨੂੰ ਜੁਆਇਨ ਕੀਤਾ ਸੀਗਾ, ਤੁਹਾਨੂੰ ਇਸ ਬਿਜ਼ਨਸ ਦਾ ਸਭ ਤੋਂ ਬਿਊਟੀਫੁਲ ਐਸਪੈਕਟ ਕਿਹੜਾ ਲੱਗਿਆ ਸੀ ਜਿਹਦੇ ਵਜ੍ਹਾ ਨਾਲ ਤੁਸੀਂ ਸੋਚਿਆ ਕਿ ਤੁਸੀਂ ਇਸ ਬਿਜ਼ਨਸ ਵਿੱਚ ਆਉਂਗੇ? ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ thank you ਤੁਹਾਡਾ ਮੈਨੂੰ ਆਪਣੇ ਪੇਜ ਤੇ ਇਨਵਾਈਟ ਕਰਨ ਦਾ।
ਹਾਂਜੀ।
ਤੇ ਮੇਰਾ ਨਾਮ ਸੁਮਨ ਹੈ ਤੇ ਮੈਂ ਸਿਐਟਲ ਵਾਸ਼ਿੰਗਟਨ ਦੇ ਵਿੱਚ ਪਿਛਲੇ ਚੌਵੀ ਸਾਲਾਂ ਤੋਂ ਰਹਿ ਰਹੀ ਹਾਂ। ਮੈਂ ਫੁੱਲ ਟਾਈਮ ਜੌਬ ਵੀ ਕਰ ਰਹੀ ਹਾਂ ਤੇ ਨਾਲ ਹੀ ਨਾਲ ਅਹ, ਇਸ ਬਿਜ਼ਨਸ ਨੂੰ ਵੀ ਰਨ ਕਰ ਰਹੀ ਹਾਂ। ਤੇ ਮੈਂ ਬਿਜ਼ਨਸ ਦੀ ਓਪਰਚੁਨਿਟੀ ਐਕਚੁਅਲੀ ਦੋ ਸਾਲ ਪਹਿਲਾਂ ਦੇਖੀ ਸੀਗੀ ਤੇ ਜਦੋਂ ਦੇਖੀ ਸੀਗੀ ਤੇ ਮਾਈਂਡ ਦੇ ਵਿੱਚ ਉਹ ਜਦੋਂ ਉਹਨਾਂ ਨੇ ਕਿਹਾ ਸੀ ਇੱਕ ਸੌ ਉਣੰਜਾ ਪੇ ਕਰੋ, ਤੇ ਫਿਰ ਮੈਂ ਡਰ ਗਈ ਸੀਗੀ।
ਹਮ।
ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਇੱਕ ਇੰਟਰਵਿਊ ਦੇਖੀ, ਐਡ ਦੇਖੀ ਦੀਦੀ ਉਹਨਾਂ ਦੀ। ਫਿਰ ਮੈਂ ਕਿਹਾ ਚ- ਚਲੋ ਕੁਛ ਨਾ ਕੁਛ ਹੈਗਾ ਆ, you know ads ਆ ਰਹੀਆਂ ਹੈਗੀਆਂ ਆ, ਤੇ ਕਿਉਂ ਨਾ ਮੈਂ ਇਹਨਾਂ ਨਾਲ ਕੰਟੈਕਟ ਕਰਕੇ ਫਾਈਂਡ ਆਊਟ ਕਰਾਂ।
ਹਮ।
ਫਿਰ ਜਦੋਂ ਮੈਂ ਫਾਈਂਡ ਆਊਟ ਕੀਤਾ, ਮੇਰੇ ਜਿੰਨੇ ਵੀ ਡਾਊਟ ਸੀ ਉਹਨਾਂ ਨੇ ਸਾਰੇ ਕਲੀਅਰ ਕਰਤੇ। ਫਿਰ ਮੈਂ ਇੱਕ ਸੌ ਉਣੰਜਾ ਦਾ ਸਟੈਪ ਚੱਕਿਆ ਤੇ ਫਿਰ ਜਦੋਂ ਮੈਨੂੰ ਪਤਾ ਲੱਗਾ ਹੈ ਬਿਜ਼ਨਸ ਰਜਿਸਟਰੇਬਲ ਹੈਗਾ, ਟੈਕਸੇਬਲ ਹੈਗਾ ਆ ਤੇ ਆਟੋਮੇਟਡ ਹੈਗਾ ਆ ਤੇ ਰਿਟਾਇਰਮੈਂਟ ਪਲਾਨ ਕਰਦਾ ਆ, ਤੇ ਮੈਂ ਕਿਹਾ ਕਿਉਂ ਨਾ ਮੈਂ ਵੀ ਇਹ ਬਿਜ਼ਨਸ ਨੂੰ ਸਟਾਰਟ ਕਰਾਂ।
ਹਮ।
ਤੇ ਫਿਰ ਮੈਂ ਬਿਜ਼ਨਸ ਦੇ ਵਿੱਚ ਆਈ ਤੇ ਆਪਣੇ ਪੂਰੀ ਫੈਮਿਲੀ ਨੂੰ ਦੱਸਿਆ ਇਸ ਬਿਜ਼ਨਸ ਦੇ ਬਾਰੇ, ਅਹ ਉਹਨਾਂ ਨੇ ਫਿਰ ਸਟਾਰਟ ਕੀਤਾ ਮੇਰੇ ਨਾਲ।
Thank you ਸੁਮਨ ਤੁਹਾਡਾ, ਕਿਉਂਕਿ ਤੁਸੀਂ ਇੱਕ ਬਹੁਤ ਹੀ ਆਪਣੀ ਲਾਈਫ ਦਾ ਇੱਕ ਬਹੁਤ ਪ੍ਰੋਫਾਊਂਡ ਸਟੈਪ ਲਿਆ ਸੀਗਾ, ਜਿਹੜਾ ਅੱਜ ਇੱਕ ਕਾਰਨ ਬਣਿਆ ਪੂਰੇ ਪਰਿਵਾਰ ਦਾ ਇਸ ਬਿਜ਼ਨਸ ਦੇ ਵਿੱਚ ਆਉਣ ਦਾ। ਤੇ ਮੇਰਾ ਦੂਸਰਾ ਕੁਐਸਚਨ ਹੋਏਗਾ ਰਾਮਪਾਲ ਜੀ ਤੁਹਾਡੇ ਕੋਲੋਂ, ਪਲੀਜ਼ ਆਪਣੀ ਇੰਟਰੋਡਕਸ਼ਨ ਦੇ ਨਾਲ ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸੋ ਕਿ ਜਦੋਂ ਸੁਮਨ ਨੇ ਤੁਹਾਨੂੰ ਇਸ ਬਿਜ਼ਨਸ ਦਾ ਪ੍ਰਪੋਜ਼ਲ ਦਿੱਤਾ ਤੇ ਸੁਮਨ ਬਿਜ਼ਨਸ ਵਿੱਚ ਆਲਰੇਡੀ ਪਹਿਲਾਂ ਆ ਚੁੱਕੇ ਸੀਗੇ, ਬਿਨ ਐਜ਼ ਅ ਫਾਦਰ ਤੁਸੀਂ ਉਹਨਾਂ ਦੇ ਡਿਸੀਜਨ ਨੂੰ ਇਸ ਲਈ ਟਰਸਟ ਕੀਤਾ ਕਿ ਤੁਹਾਡੀ ਡਾਟਰ ਦੇ ਰਹੀ ਆ, ਜਾਂ ਤੁਹਾਨੂੰ ਇਦਾਂ ਲੱਗਿਆ ਕਿ ਇਸ ਇਸ ਮਾਡਲ ਦੇ ਵਿੱਚ, ਇਸ ਬਿਜ਼ਨਸ ਮਾਡਲ ਨੂੰ ਸੁਣ ਕੇ ਤੁਹਾਨੂੰ ਲੱਗਿਆ ਕਿ ਇਹਦੇ ਵਿੱਚ ਬਹੁਤ ਸਾਰਾ ਇਦਾਂ ਦਾ ਪੋਟੈਂਸ਼ੀਅਲ ਹੈਗਾ ਆ ਕਿ ਜੇ ਮੈਂ ਇਹਦੇ ਵਿੱਚ ਆਵਾਂ ਤੇ ਮੈਨੂੰ ਇਹ ਬੈਨੀਫਿਟ ਦੇਵੇਗਾ?
ਜੀ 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 ਕਰੈਕਟ।
ਹਾਂਜੀ।
Thank you. Yes, ਮੇਰਾ ਨਾਮ ਰਾਮਪਾਲ ਹੈ ਜੀ, ਮੈਂ ਵੀ ਸਿਐਟਲ ਵਾਸ਼ਿੰਗਟਨ ਵਿੱਚ ਰਹਿੰਦਾ। ਤੇ ਸੁਮਨ ਨੇ ਜਦੋਂ ਸ਼ੁਰੂ ਕੀਤਾ ਸੀ, ਪਹਿਲਾਂ ਤੇ ਮੈਨੂੰ ਇਵੇਂ ਲੱਗਾ ਸੀਗਾ ਕਿ ਕਿਤੇ ਫਸ ਫੁਸ ਗਈ ਵਿਚਾਰੀ ਹੈ ਨਾ, ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਫਿਰ ਮੈਨੂੰ ਸਾਨੂੰ ਸਾਰਿਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਸਮਝ ਨਹੀਂ ਆਉਂਦੀ ਸੀਗੀ।
ਹਾਂਜੀ। ਹੂੰ ਹੂੰ ਹੂੰ
ਫਿਰ ਜਦੋਂ ਇਹਨਾਂ ਨੇ ਸਾਨੂੰ ਉਹ ਇੱਕ ਸੌ ਉਣਤਾਲੀ ਦਾ ਸਟੈਪ ਲੈ ਕੇ ਦੇਖਿਆ ਸਾਰਾ ਸਿਸਟਮ ਦਾ ਸੈਟਅਪ ਹਨਾ, ਕਿ how that works ਹਨਾ, ਤੇ ਫਿਰ ਫਿਰ ਮੈਂ ਸੁਮਨ ਨੂੰ ਵੀ ਕਿਹਾ, ਮੈਂ thank you, ਵਧੀਆ ਕੀਤਾ ਤੁਸੀਂ ਸ਼ੁਰੂ ਕੀਤਾ ਤਾਂ ਵਧੀਆ ਆ।
ਹੂੰ ਹੂੰ
ਅਹ ਮਤਲਬ ਇਹਦੇ ਵਿੱਚ ਕੋਈ ਸਕੈਮ ਵਗੈਰਾ ਨਹੀਂ ਹੈਗੀ, ਕੋਈ ਹੇਰਾਫੇਰੀ ਨਹੀਂ ਹੈਗੀ, you doing your own ਨਾ, ਤੇ ਪਲੱਸ ਸਾਰਿਆਂ ਪਾਸਿਆਂ ਤੋਂ ਹੈਲਪ ਬਹੁਤ ਵਧੀਆ ਮਿਲਦੀ ਆ, ਵਿਚ ਇਜ਼ ਦੈਟ ਤੇ ਕੁਝ ਖਰੀਦਣਾ ਨਹੀਂ, ਕੁਝ ਸੈਲ ਨਹੀਂ ਕਰਨਾ।
ਹਾਂਜੀ। ਹੂੰ ਹਾਂਜੀ।
ਜਿਹੜਾ ਸਭ ਤੋਂ ਵੱਡਾ ਪਾਰਟ ਹੈ, ਇਹ ਹੈਡੇਕ ਨਹੀਂ ਹੈਗੀ ਕਿ ਕੋਈ ਵੀ ਇਨਵੈਂਟੋਰੀ ਕਰਨੀ ਹੈ ਹਨਾ।
ਹਾਂਜੀ ਹਾਂਜੀ
ਤੇ ਘਰ ਬੈਠਿਆਂ ਨੇ ਕਰਨਾ ਤੇ ਆਪਣੀ ਇੱਛਾ ਦੇ ਨਾਲ ਜਦੋਂ ਟਾਈਮ ਲੱਗਦਾ ਉਦੋਂ ਕਰ ਲਓ।
ਬਿਲਕੁਲ।
ਤੇ ਇਹ ਇਹ ਸਭ ਕੁਝ ਸਾਰਾ ਪੈਕੇਜ ਜਿਹੜਾ ਹੈ ਉਹ ਸਾਰਿਆਂ ਲਈ ਬੈਨੀਫਿਟ ਬੈਨੀਫਿਟ ਵਾਲਾ ਹੀ ਆ।
ਠੀਕ ਕਹਿ ਰਹੇ ਹੋ ਤੁਸੀਂ, ਬਿਲਕੁਲ।
ਤੇ ਬਹੁਤ ਵਧੀਆ ਲੱਗਾ ਮੈਨੂੰ ਇਹ ਸੈਟਅਪ, ਬਹੁਤ ਵਧੀਆ ਬਿਜ਼ਨਸ।
ਹਾਂਜੀ ਰਾਮਪਾਲ ਜੀ, ਹੁਣ ਇਹ ਕੁਐਸਚਨ ਐਕਚੁਅਲੀ ਇਹ ਸੁਮਨ ਦੇ ਲੈਵਲ ਤੇ ਤਾਂ ਇਹ ਕੁਐਸਚਨ ਜਾਇਜ਼ ਸੀਗਾ ਕਿ ਕਿ ਜਦੋਂ ਸੁਮਨ ਨੇ ਇਸ ਬਿਜ਼ਨਸ ਨੂੰ ਜੁਆਇਨ ਕੀਤਾ ਕਿ ਉਹ ਸਕੈਪਟੀਕਲ ਸੀਗੇ, ਕਿ ਉਹਨਾਂ ਨੂੰ ਡਾਊਟ ਆਇਆ ਸੀ।
ਜੀ। ਹਮ
ਤੁਹਾਡੇ ਲੈਵਲ ਦੇ ਉੱਤੇ ਕਾਈਂਡ ਆਫ ਇੱਕ ਕ੍ਰੈਡੀਬਿਲਿਟੀ ਬਣ ਗਈ, ਤੁਹਾਨੂੰ ਲੱਗਿਆ ਕਿ ਮੇਰੀ ਡਾਟਰ ਜਿਹੜੀ ਹੈਗੀ, being a young person, being an educated person, ਉਹਨਾਂ ਨੇ ਇਸ ਚੀਜ਼ ਨੂੰ ਆਪਣੀ ਤਹਿਕੀਕਾਤ ਕੀਤੀ।
hmm
ਚਾਹੇ ਤੁਸੀਂ ਇਨੀਸ਼ੀਅਲ ਸਟੇਜ ਤੇ ਇਸ ਚੀਜ਼ ਨੂੰ ਟਰਸਟ ਨਹੀਂ ਕੀਤਾ, ਪਰ somehow ਜਦੋਂ when you saw your daughter doing this business, ਤੁਹਾਨੂੰ ਲੱਗਿਆ ਕਿ ਉਹ ਕਰ ਰਹੀ ਆ ਔਰ ਹਾਂਜੀ, ਉਦੋਂ ਤੱਕ ਉਹ ਚੀਜ਼ਾਂ ਕਲੀਅਰ ਵੀ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਜੀ ਕਰ ਰਹੀ ਹੈ, ਹਾਂ। ਹਾਂਜੀ ਹਾਂਜੀ, ਫਿਰ ਉਹ ਕਲੀਅਰ ਕਲੀਅਰ ਵੀ ਹੋਈਆਂ ਨਾ ਬਹੁਤ, ਹਾਂਜੀ।
ਹਾਂਜੀ, ਕਾਫੀ ਕਾਫੀ ਹੱਦ ਤੱਕ। ਹਾਂਜੀ।
ਹਾਂਜੀ, ਜਦੋਂ ਆਪਾਂ ਵੀ ਨਾ ਜਦੋਂ ਆਪਾਂ ਕਿਸੇ ਨੂੰ ਦੱਸਦੇ ਇਸ ਬਿਜ਼ਨਸ ਬਾਰੇ, ਉਹਨਾਂ ਦੇ ਅੱਗੇ ਤੋਂ ਅੱਗੇ ਬਹੁਤ ਸਾਰੇ ਕੁਐਸਚਨ ਆਉਣ ਲੱਗ ਪੈਂਦੇ, ਪਰ ਉਹਨਾਂ ਨੂੰ ਅਸੀਂ ਇਹੀ ਕਹੀਦਾ ਵੀ ਜਦ ਤੱਕ ਤੁਸੀਂ ਇੱਕ ਸੌ ਉਣਤਾਲੀ ਡਾਲਰ ਦਾ ਸਟੈਪ ਨਹੀਂ ਚੱਕਦੇ ਨਾ, ਤੁਹਾਨੂੰ ਪੂਰੀ ਇਨਫੋਰਮੇਸ਼ਨ ਉਹ ਤੋਂ ਹੀ ਮਿਲੇਗੀ।
ਹੂੰ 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 ਹੂੰ
ਜਿੰਨਾ ਮਰਜ਼ੀ ਸਮਝਾਈ, ਉਹਨਾਂ ਨੂੰ ਸਮਝ ਨਹੀਂ ਆਣੀ ਹੈਗੀ।
ਨਹੀਂ ਆਉਂਦਾ ਸਮਝ, ਔਰ ਇਹੀ ਇਹ ਬਹੁਤ ਵੱਡੀ, ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ।
ਹਾਂ,
ਹਾਂਜੀ।
ਸਾਡੇ ਸੁਨੀਲ ਤੇ ਚਰਨਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈਗਾ ਆ। ਮੈਂ ਚਾਹੂੰ, ਮੈਨੂੰ
ਹਾਂਜੀ।
Thank you.
ਬਹੁਤ ਖੁਸ਼ੀ ਹੈਗੀ ਆ as a couple you join this business, ਇਸ ਲਈ ਨਹੀਂ ਕਿ ਤੁਸੀਂ ਸੁਮਨ ਦੇ ਬ੍ਰਦਰ ਭਾਬੀ ਹੈਗੇ ਹੋ। ਮੈਨੂੰ ਹਮੇਸ਼ਾ ਅੱਛਾ ਲੱਗਦਾ ਹੈ ਜਦੋਂ ਬੀਇੰਗ ਅ ਹਸਬੈਂਡ ਵਾਈਫ ਅਸੀਂ ਕਿਸੇ ਇਦਾਂ ਦੇ ਇਨੀਸ਼ੀਏਟਿਵ ਦੇ ਵਿੱਚ ਪੈਂਦੇ ਹਾਂ ਜਿੱਥੇ ਅਸੀਂ ਦੋਨੋਂ ਇਕੱਠੇ ਇੱਕ ਦੂਜੇ ਨੂੰ ਸਪੋਰਟ ਵੀ ਕਰਦੇ ਹਾਂ ਤੇ ਗਰੋਥ ਵੀ ਲੈਂਦੇ ਹਾਂ। So this is something so beautiful ਕਿ ਤੁਸੀਂ ਐਜ਼ ਅ ਹਸਬੈਂਡ ਵਾਈਫ ਇਸ ਬਿਜ਼ਨਸ ਨੂੰ ਇਕੱਠੇ ਕਰੋਗੇ, ਇੱਕ ਦੂਸਰੇ ਨੂੰ ਲਰਨ ਕਰਨ ਦੇ ਵਿੱਚ ਹੈਲਪ ਕਰੋਗੇ, ਇੱਕ ਦੂਸਰੇ ਦੇ ਨਾਲ ਨੂੰ ਕੋਆਰਡੀਨੇਟ ਕਰੋਗੇ, ਜਿਹਦੇ ਨਾਲ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਵੀ ਇੱਕ ਅਲੱਗ ਤੋਂ ਇੱਕ ਡਿਫਰੈਂਟ ਮਜ਼ਬੂਤੀ ਆਉਂਦੀ ਆ। ਸੋ ਮੈਂ ਚਾਹੂੰਗੀ ਤੁਸੀਂ ਦੋਨੋਂ ਜਣੇ ਆਪਣੀ ਪਹਿਲਾਂ ਇੰਟਰੋਡਕਸ਼ਨ ਦਿਵੋ, ਫਿਰ ਮੈਂ ਤੁਹਾਡੇ ਕੋਲ ਕੁਐਸਚਨ ਪੁੱਛਦੀ ਹਾਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਜਗਨ ਜੀ, ਪਹਿਲਾਂ thank you ਤੁਹਾਡਾ ਸਾਨੂੰ ਇਨਵਾਈਟ ਕਰਨ ਲਈ ਪੂਰੀ ਫੈਮਿਲੀ ਨੂੰ।
ਮਾਈ ਪਲੇਜ਼ਰ।
ਅ, ਮੇਰਾ ਨਾਮ ਚਰਨਜੀਤ ਕੌਰ ਹੈ ਤੇ ਮੈਂ ਸਿਐਟਲ ਵਾਸ਼ਿੰਗਟਨ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਐਜ਼ ਏ ਪ੍ਰੋਫੈਸ਼ਨ ਮੈਂ ਸੀਐਨਏ ਦੀ ਜੌਬ ਕਰ ਰਹੀ ਹਾਂ।
ਹਾਂਜੀ। ਹਾਂਜੀ।
ਦੋ ਬੱਚੇ ਨੇ ਮੇਰੇ ਤੇ ਅ, ਨਾਲ ਦੀ ਨਾਲ ਬੱਚਿਆਂ ਦੀ ਟੇਕ ਕੇਅਰ ਕਰਦੇ ਹਾਂ, ਬਾਹਰ ਵੀ ਕੰਮ ਕਰ ਰਹੇ ਹਾਂ ਤੇ ਇਸ ਬਿਜ਼ਨਸ ਨੂੰ ਵੀ ਹੁਣ ਅਸੀਂ ਜੁਆਇਨ ਕੀਤਾ ਵਾ।
ਹਾਂਜੀ, ਬਹੁਤ ਅੱਛੀ ਗੱਲ ਆ, ਬਹੁਤ ਖੁਸ਼ੀ ਦੀ ਗੱਲ ਆ। ਹਾਂਜੀ ਸੁਨੀਲ, ਤੁਹਾਡਾ ਬਹੁਤ ਸਵਾਗਤ ਆ। ਤੇ ਮੈਨੂੰ ਛੋਟਾ ਜਿਹਾ ਇੱਕ ਕੁਐਸਚਨ ਤੁਹਾਡੇ ਲਈ ਹੈਗਾ ਜਿਹੜਾ ਬਹੁਤ ਇੰਪੋਰਟੈਂਟ ਹੈਗਾ ਕਿ
ਹਾਂਜੀ।
ਹੂੰ।
ਜਦੋਂ ਤੁਸੀਂ ਅਹ, ਜਦੋਂ ਤੱਕ ਤੁਸੀਂ ਬਿਜ਼ਨਸ ਨੂੰ ਜੁਆਇਨ ਕੀਤਾ, ਉਦੋਂ ਤੱਕ ਸੁਮਨ ਬਿਜ਼ਨਸ ਦੇ ਵਿੱਚ ਆਪਣੇ ਪੈਰ ਪੂਰੇ ਤਰੀਕੇ ਨਾਲ ਜਮਾ ਚੁੱਕੇ ਹੋਏ ਸੀਗੇ। ਰਾਮਪਾਲ ਜੀ ਇੱਕ ਉਸ ਇਸ- ਇਸੇ ਹੀ ਬਿਜ਼ਨਸ ਦੇ ਐਰੀਨਾ ਵਿੱਚ ਐਂਟਰ ਕਰ ਚੁੱਕੇ ਹੋਏ ਸੀਗੇ। ਕਿ ਤੁਹਾਡੇ ਲਈ ਤੁਹਾਡੇ ਲਈ ਇਹ ਫੈਸਲਾ ਲੈਣਾ ਕਿ ਬਹੁਤ ਆਸਾਨ ਹੋ ਚੁੱਕਿਆ ਹੋਇਆ ਸੀਗਾ ਕਿ ਆਪਣੇ ਲੈਵਲ ਤੇ ਤੁਸੀਂ ਹਾਲੇ ਕੋਈ ਸੰਤੁਸ਼ਟੀ ਚਾਹੁੰਦੇ ਸੀ, ਕੋਈ ਸੈਟੀਸਫੈਕਸ਼ਨ ਚਾਹੁੰਦੇ ਸੀਗੇ, ਕਿ ਤੁਹਾਡੇ ਫਾਦਰ ਤੇ ਤੁਹਾਡੇ ਸਿਸਟਰ ਦਾ ਬਿਜ਼ਨਸ ਵਿੱਚ ਹੋਣਾ ਤੁਹਾਡੇ ਲਈ ਤੁਹਾਡੀ ਗੇਮ ਨੂੰ ਬਹੁਤ ਈਜ਼ੀ ਬਣਾ ਚੁੱਕਿਆ ਸੀਗਾ?
ਹਾਂਜੀ।
ਤੁਹਾਨੂੰ ਕੀ ਲੱਗਦਾ ਇਸ ਚੀਜ਼ ਨੂੰ ਲੈ ਕੇ?
ਸਮਵਟ ਈਜ਼ੀ ਵੀ ਹੋ ਗਿਆ ਸੀ ਤੇ ਇਨਵੈਸਟੀਗੇਟ ਕਰਨਾ ਚਾਹੁੰਦਾ ਸੀਗਾ ਵੀ ਹੈ ਕੀ ਚੱਕਰ ਹੈ you know business ਦਾ।
ਹੂੰ ਹੂੰ ਹੂੰ
ਤੇ ਪਰ ਸਟਿਲ ਜਿੱਦਾਂ ਇੱਕ ਸੌ ਉਣਤਾਲੀ ਪੇ ਕਰਕੇ ਹੀ ਉਸ ਚੀਜ਼ ਨੂੰ ਅੱਗੇ ਮੈਂ ਆਪ ਖੁਦ ਪ੍ਰੈਕਟੀਕਲੀ ਜਿੱਦਾਂ ਉਸ ਚੀਜ਼ ਨੂੰ ਦੇਖਿਆ ਵੀ
ਹੂੰ।
ਹੂੰ।
ਕੀ ਕਰਨਾ ਹੁੰਦਾ, ਕੀ ਹੈ, ਅੱਗੇ ਕਿੱਦਾਂ ਵਧਣਾ ਹੁੰਦਾ, ਤੇ ਇਸ ਕਰਕੇ ਫਿਰ ਮੈਂ ਦੂਜਾ ਕੀਤਾ ਜੀ।
ਮੈਨੂੰ ਤੁਹਾਡੀ ਗੱਲ ਬਹੁਤ ਅੱਛੀ ਲੱਗੀ ਹੈ। ਇਹ ਗੱਲ ਸਾਡੀਆਂ ਆਡੀਅੰਸਸ ਲਈ ਬੜੀ ਇੰਪੋਰਟੈਂਟ ਹੋ ਸਕਦੀ ਆ ਕਿ ਇੱਕ ਫੈਮਿਲੀ ਦੇ ਵਿੱਚ ਜਿਹੜੇ ਜਿਹੜੇ ਰਿਸ਼ਤਿਆਂ ਦੇ ਵਿੱਚ ਤੁਸੀਂ ਲੋਕੀ ਬੱਝੇ ਹੋਏ ਹੋ, ਬਹੁਤ ਇੰਪੋਰਟੈਂਟ ਰਿਸ਼ਤੇ ਆ।
ਹੂੰ।
ਇਹ ਕੋਈ ਐਦਾਂ ਨਹੀਂ ਹੈਗਾ ਕਿ ਕਿਸੇ ਕਜ਼ਨ ਦਾ ਰਿਸ਼ਤਾ ਆ, ਕਿਸੇ ਦੂਰ ਦੇ ਅੰਕਲ ਦਾ ਰਿਸ਼ਤਾ ਆ। ਤੁਸੀਂ you are very much in the very close relationships, ਤੇ ਉਹਦੇ ਬਾਵਜੂਦ ਵੀ ਮੈਨੂੰ ਸੁਨੀਲ ਦੀ ਇਹ ਗੱਲ ਬਹੁਤ ਅੱਛੀ ਲੱਗੀ ਕਿ ਚਾਹੇ ਉਹ ਬਿਜ਼ਨਸ ਦੇ ਮਾਡਲ ਨੂੰ ਉਹਨਾਂ ਨੇ ਸੁਣ ਚੁੱਕਿਆ ਸੀਗੇ, ਚਾਹੇ ਉਹ ਦੇਖ ਰਹੇ ਸੀਗੇ ਕਿ ਉਹਨਾਂ ਦੇ ਫਾਦਰ ਤੇ ਉਹਦੀ ਸਿਸਟਰ ਕਰ ਰਿਹਾ। ਮੈਂ ਆਪਣੀ ਆਡੀਅੰਸਸ ਨੂੰ ਇਹ ਗੱਲ ਕਹਿਣੀ ਚਾਹੂੰਗੀ, ਉਹਦੇ ਬਾਵਜੂਦ ਵੀ ਸੁਨੀਲ ਇਹ ਗੱਲ ਨੂੰ ਬਹੁਤ ਕੌਨਫੀਡੈਂਸ ਦੇ ਨਾਲ ਕਹਿੰਦੇ ਆ ਕਿ ਇੱਕ ਸੌ ਉਣਤਾਲੀ ਦੇ ਸਟੈਪ ਤੋਂ ਬਾਅਦ ਹੀ ਬਿਜ਼ਨਸ ਦੇ ਮਾਡਲ ਦੀ ਅਸਲੀ ਪਿਕਚਰ ਉਹਨਾਂ ਨੂੰ ਦਿਖੀ।
ਅੱਛਾ, ਸਮਝ ਆਉਂਦੀ ਹੈ।
ਸੋ ਇਹ ਚੀਜ਼ ਤੁਹਾਡੇ ਲੋਕਾਂ ਲਈ ਬਹੁਤ ਇੰਪੋਰਟੈਂਟ ਹੋ ਸਕਦੀ ਆ ਕਿ ਜਦੋਂ ਤੁਸੀਂ ਬਿਜ਼ਨਸ ਨੂੰ ਉਹਦੇ ਫਰਸਟ ਸਟੈਪ ਦੇ ਉੱਤੋਂ ਐਕਸਪਲੋਰ ਕਰਦੇ ਹੋ, ਜਦੋਂ ਤੁਸੀਂ ਵੈਬੀਨਾਰ ਦੇਖਦੇ ਹੋ ਜਾਂ ਬਿਜ਼ਨਸ ਆਪਣੇ ਮੈਂਟੋਰ ਦੇ ਨਾਲ, ਕੋਚ ਦੇ ਨਾਲ ਜਦੋਂ ਗੱਲਬਾਤ ਕਰਦੇ ਹੋ, ਤਾਂ ਤੁਸੀਂ ਉਦੋਂ ਹੀ ਡਿਸਾਈਡ ਕਰਨਾ ਸ਼ੁਰੂ ਕਰ ਦਿੰਦੇ ਕਿ ਸ਼ਾਇਦ ਇਹ ਬਿਜ਼ਨਸ ਤੁਹਾਡੇ ਲਈ ਨਹੀਂ ਬਣਿਆ ਹੋਇਆ।
ਹੂੰ। ਹੂੰ।
ਤੇ ਇਹ ਸੋਚਣ ਦੀ ਕੋਸ਼ਿਸ਼ ਕਰੋ, ਜੇ ਸੁਨੀਲ ਫੈਮਿਲੀ ਦੇ ਵਿੱਚ ਹੋ ਕੇ ਸਾਰਾ ਕੁਝ ਦੇਖਣ ਦੇ ਬਾਵਜੂਦ, ਆਪਣੀ ਸਿਸਟਰ ਨੂੰ ਮੋਹਰਿਓਂ ਦੀ ਬਿਜ਼ਨਸ ਕਰਦੇ ਤੇ ਰਿਜ਼ਲਟ ਕੱਢ ਕੱਢਦੇ ਦੇਖਣ ਦੇ ਬਾਵਜੂਦ ਵੀ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਆਪਣੇ ਲੈਵਲ ਤੇ ਇਨਵੈਸਟੀਗੇਟ ਕਰਨਾ ਆ।
ਹਾਂਜੀ।
ਕਰਨਾ ਚਾਹੀਦਾ, ਹਾਂ, ਸਾਰਿਆਂ ਨੂੰ ਕਰਨਾ ਚਾਹੀਦਾ।
End of the day end of the day you are the business owner, Sunil and Charanjit.
ਹੂੰ।
ਤੁਸੀਂ ਬਿਜ਼ਨਸ ਓਨਰ ਹੈ, ਆਪਣੇ ਬਿਜ਼ਨਸ ਦੀ ਮੁਖਤਿਆਰੀ ਤੁਹਾਡੀ ਖੁਦ ਦੀ ਆ।
ਹਾਂਜੀ।
ਇਹਦੇ ਵਿੱਚੋਂ ਰਿਜ਼ਲਟ ਤੁਸੀਂ ਦੋਨਾਂ ਨੇ ਆਪਣੀ ਮਿਹਨਤ ਨਾਲ ਕੱਢਣਾ ਆ। ਸੁਮਨ ਤੁਹਾਨੂੰ ਬਿਜ਼ਨਸ ਦੇ ਮਾਡਲ ਦਾ ਰਸਤਾ ਦਿਖਾ ਸਕਦੇ ਆ, ਪਰ ਜਿਹੜਾ ਕੰਮ ਕਰਨਾ ਤੁਸੀਂ ਆਪਣੇ ਲੈਵਲ ਦੇ ਉੱਤੇ ਕਰਨਾ ਹੈ।
ਹਾਂਜੀ।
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 ਅ, ਬਹੁਤ ਅੱਛੀ ਲੱਗੀ ਮੈਨੂੰ ਤੁਹਾਡੀ ਇਹ ਗੱਲ ਅ, ਸੁਨੀਲ। I am really impressed the way you have investigated and took confidence ਕਿ ਤੁਹਾਨੂੰ ਬਿਜ਼ਨਸ ਕਰਨਾ। ਚਰਨਜੀਤ, ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਦੋਨਾਂ ਨੇ ਇਸ ਬਿਜ਼ਨਸ ਨੂੰ ਐਜ਼ ਅ ਪਾਰਟਨਰ ਜੁਆਇਨ ਕੀਤਾ, ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ ਤੁਹਾਡੇ ਲਈ ਕਿਸ ਤਰੀਕੇ ਨਾਲ ਬੈਨੀਫੀਸ਼ੀਅਲ ਹੋ ਸਕਦੀ ਹੈ? ਜੇ ਇਕੱਲੇ ਸੁਨੀਲ ਕਰਦੇ ਜਾਂ ਤੁਸੀਂ ਇਕੱਲੇ ਕਰਦੇ, how this could be beneficial for you ਕਿ ਤੁਸੀਂ ਦੋਨੋਂ ਹਸਬੈਂਡ ਵਾਈਫ ਕਰ ਰਹੇ ਹੋ, ਕਿ ਕਿੱਦਾਂ ਤੁਹਾਨੂੰ ਲੱਗਦਾ ਕਿ ਇਹਦਾ ਤੁਹਾਨੂੰ ਕਿਸ ਤਰੀਕੇ ਨਾਲ ਫਾਇਦਾ ਮਿਲੇਗਾ?
ਹਾਂਜੀ, ਸ- ਅਸੀਂ ਅ, ਜਿੱਦਾਂ ਪਹਿਲਾਂ ਮੈਨੂੰ ਮੇਰੀ ਸਿਸਟਰ ਇਨ ਲਾ ਤੋਂ ਪਤਾ ਲੱਗਾ ਸੀਗਾ ਇਸ ਬਿਜ਼ਨਸ ਬਾਰੇ, ਤਾਂ ਉਹਨਾਂ ਨੇ ਸਾਨੂੰ ਐਵਰੀ ਟਾਈਮ ਜਦੋਂ ਸਾਡੇ ਘਰ ਆਉਣਾ, ਦੱਸਣਾ ਵੀ ਹਾਂ ਵੀ ਮੈਂ ਜੁਆਇਨ ਕੀਤਾ ਵਾ ਬਿਜ਼ਨਸ।
ਹਾਂਜੀ। ਹੂੰ ਹੂੰ
ਤੇ ਫਿਰ ਅਸੀਂ ਅਸੀਂ ਪਹਿਲਾਂ ਗੱਲ ਅਣ ਅਣਗਹਿਲੀ ਚ ਕਰ ਦਿੰਦੇ ਹੁੰਦੇ ਸੀ, ਸੁਣਦੇ ਨਹੀਂ ਸੀ ਹੁੰਦੇ ਨਾ, ਮਤਲਬ ਸੁਣਦੇ ਸੀ ਚੰਗੀ ਤਰ੍ਹਾਂ ਨਹੀਂ ਸੀ ਉਸ ਨੂੰ ਕਹਿੰਦੇ ਵੀ ਹਾਂ ਵੀ ਵੀ ਫਿਰ ਅਸੀਂ ਦੂ- ਜਦੋਂ ਦੂਸਰੀ ਤੀਸਰੀ ਵਾਰੀ ਦੱਸਿਆ ਤਾਂ ਫਿਰ ਅਸੀਂ ਕਿਹਾ ਵੀ ਹਾਂ ਬਈ ਮੈਂ ਸਨੀ ਨਾਲ ਗੱਲ ਕੀਤੀ, ਮੈਂ ਕਿਹਾ ਸਨੀ ਵੀ ਆਪਾਂ ਨੂੰ ਜੁਆਇਨ ਕਰਨਾ ਚਾਹੀਦਾ ਨਾ, ਬਈ ਦੇਖਣਾ ਚਾਹੀਦਾ ਆਪਾਂ ਨੂੰ ਵੀ ਜੁਆਇਨ ਕਰਕੇ ਕਿੱਦਾਂ ਹੁੰਦੀ ਹੈ।
ਹਾਂ, ਹਾਂਜੀ।
ਇਹ ਸਨੀ ਨੇ ਮੈਨੂੰ ਕਹਿਣਾ ਪਹਿਲਾਂ ਤੂੰ ਕਰ ਲਾ ਸਟਾਰਟ, ਫਿਰ ਮੈਂ ਬਾਅਦ ਚ ਦੇਖਦਾ ਵਾਂ। ਤੇ ਮੈਂ ਸਨੀ ਨੂੰ ਕਹੀ ਜਾਣਾ ਪਹਿਲਾਂ ਤੁਸੀਂ ਸਟਾਰਟ ਕਰ ਲਓ, ਫਿਰ ਮੈਂ ਦੇਖਦੀ, ਫਿਰ ਮੈਂ ਬਾਅਦ ਚ ਆ ਜਾਊਗਾ, ਵੀ ਹੋ ਜਾਊਗਾ ਨਾ ਥੋੜਾ ਪਤਾ ਲੱਗ ਜਾਊਗਾ ਨਾਲੇ ਤੁਹਾਨੂੰ।
ਹੂੰ, ਹਾਂਜੀ। ਹੂੰ, ਹੂੰ, ਹੂੰ,
ਅ, ਇਸ ਇਸ ਚੀਜ਼ ਲਈ ਬੈਨੀਫੀਸ਼ੀਅਲ ਇਹ ਚੀਜ਼ ਹੈ ਜੀ, ਜਿੱਦਾਂ ਹੁਣ ਜਦੋਂ ਮੇਰੇ ਤੋਂ ਟਾਈਮ ਨਾ ਲੱਗੇ,
ਤੇ ਹਾਂਜੀ, ਤੇ
ਹੂੰ,
ਅ, ਮੇਰੀ ਵਾਈਫ ਕਰ ਲੈਂਦੀ ਇਸ ਚੀਜ਼ ਨੂੰ, ਹਨਾ।
ਪੋਸਟ ਬਣਾ ਲੈਂਦੇ ਆ, ਜੇ ਇਹਨਾਂ ਦਾ ਟਾਈਮ ਨਾ ਲੱਗੇ ਫਿਰ ਅਸੀਂ ਕਰ
ਤੇ ਜਦੋਂ ਇਹ ਤੋਂ ਅ, ਮੇਰੀ ਵਾਈਫ ਤੋਂ ਟਾਈਮ ਨਹੀਂ ਹੁੰਦਾ ਤੇ ਮੈਂ ਐਫਰਟ ਕਰਦਾ। ਈਵਨ ਦੋ ਮੈਂ ਜਦੋਂ ਕੰਮ ਤੇ ਵੀ ਹੁੰਦਾ, ਐਜ਼ ਅ ਪ੍ਰੋਫੈਸ਼ਨ ਮੈਂ ਟਰੱਕ ਡਰਾਈਵਰ ਹਾਂ, ਤੇ ਜਦੋਂ ਫਿਰ ਮੈਂ ਕਿਤੇ ਬ੍ਰੇਕ ਹੋ ਬ੍ਰੇਕ ਟਾਈਮ ਹੋਵੇ ਜਾਂ ਕੁਝ ਵੀ ਹੋਵੇ, ਮੈਂ ਉਹ ਚੀਜ਼ ਕਰ ਲੈਂਦਾ ਹੈ ਉੱਥੇ।
ਹਾਂਜੀ। ਹੂੰ, ਹੂੰ।
ਜਦੋਂ ਫਿਰ ਮੈਨੂੰ ਲੋੜ ਪੈਂਦੀ ਆ, ਮੈਂ ਆਪਣੀ ਵਾਈਫ ਨੂੰ ਕਹਿ ਸਕਦਾ ਭਾਈ ਮੈਨੂੰ ਹੈਲਪ ਕਰ ਸਕਦੇ ਨੇ।
ਮੈਂ ਹਾਂਜੀ ਪੋਸਟ ਜਾਂ ਕਾਫੀ ਫਾਇਦਾ
ਨਹੀਂ।
ਇਸ ਚੀਜ਼ ਲਈ ਮੇਰੀ ਬੈਨੀਫੀਸ਼ੀਅਲ ਹੈ ਇਸ ਚੀਜ਼।
ਹਾਂਜੀ ਦੋਨਾਂ ਜੁਆਇਨ ਕਰਕੇ ਸਾਨੂੰ ਕਾਫੀ ਫਾਇਦਾ ਹੋਇਆ, ਇੱਕ ਦੂਸਰੇ ਦੇ ਅਸੀਂ ਹੈਲਪ ਕਰਦੇ ਹਾਂ।
ਹੂੰ, ਹੂੰ, ਹੂੰ,
ਜੇ ਮੇਰੇ ਤੋਂ ਨਹੀਂ ਕੋਈ ਟਾਈਮ ਲੱਗਦਾ ਤਾਂ ਫਿਰ ਇਹ ਸਨੀ ਬਣਾ ਲੈਂਦੇ, ਜੇ ਸਨੀ ਦਾ ਨਹੀਂ ਟਾਈਮ ਹੁੰਦਾ ਤਾਂ ਫਿਰ ਮੈਂ ਥੋੜਾ ਬਹੁਤਾ ਮੈਂ ਜ- ਮਤਲਬ ਜ਼ਿਆਦਾ ਮੋਸਟਲੀ ਸਨੀ ਹੀ ਕਰਦੇ ਆ।
ਹੂੰ, ਹੂੰ।
ਤੇ ਮੈਂ ਹਾਂਜੀ।
ਨਹੀਂ ਚਰਨਜੀਤ, ਇਹ ਤੁਸੀਂ ਬਹੁਤ ਅੱਛੀ ਗੱਲ ਕੀਤੀ। ਬਿਜ਼ਨਸ ਦੀਆਂ ਡਿਊਟੀਆਂ ਜਿਹੜੀਆਂ ਹੈਗੀਆਂ, ਕਾਈਂਡ ਆਫ ਸਮਝ ਲਓ ਕਿ ਤੁਹਾਨੂੰ ਬੋਥ ਆਫ you, ਚਾਹੇ ਸਨੀ ਕੰਮ ਕਰ ਰਿਹਾ ਤੇ ਉਹਨਾਂ ਕੋਲ ਇੱਕ ਐਜ਼ ਐਨ ਅਸਿਸਟੈਂਟ ਇਸ ਇਸ ਬਿਜ਼ਨਸ ਦੇ ਵਿੱਚ ਚਰਨਜੀਤ ਹੈਗੇ ਆ, ਜੇ ਚਰਨਜੀਤ ਕਰ ਰਿਹਾ ਤੇ ਉਹਨਾਂ ਕੋਲ ਐਜ਼ ਐਨ ਅਸਿਸਟੈਂਟ ਉਹਨਾਂ ਦੇ ਹਸਬੈਂਡ ਹੈਗੇ ਆ।
ਹਾਂਜੀ।
ਔਰ ਇਹਦੇ ਨਾਲ ਕਿਤੇ ਨਾ ਕਿਤੇ ਸਾਡੇ ਰਿਲੇਸ਼ਨਸ਼ਿਪ ਵਿੱਚ ਵੀ ਬੜੀ ਸਟਰੈਂਥ ਆਉਂਦੀ। ਮੈਂ ਛੋਟੀ ਜਿਹੀ ਗੱਲ ਹੀ ਦੱਸਦੀ ਹਾਂ ਕਿ ਜਦੋਂ ਮੈਂ ਬਿਜ਼ਨਸ ਤੇ ਪੋਸਟ ਕ੍ਰੀਏਟ ਕਰਦੀ ਹਾਂ, ਜਾਂ ਕੋਈ ਕੰਟੈਂਟ ਬਣਾਉਣ ਲੱਗਦੀ, ਮੈਂ ਬਹੁਤ ਵਾਰੀ ਆਪਣੀ ਡਾਟਰ ਨੂੰ ਪੁੱਛਦੀ ਹਾਂ ਕਿ what do you think, ਕਿ ਮੈਂ ਵੀਡੀਓ ਕ੍ਰੀਏਟ ਕੀਤਾ, ਅੱਛਾ ਲੱਗਿਆ? ਮੈਨੂੰ ਉਹਨਾਂ ਕੋਲ ਰਿਵਿਊ ਲੈਣਾ ਜਾਂਦਾ।
ਹਮ,
ਹਸਬੈਂਡ ਵਾਈਫ ਦਾ ਰਿਲੇਸ਼ਨਸ਼ਿਪ ਬਹੁਤ ਸਟਰੋਂਗ ਹੁੰਦਾ, ਬਹੁਤ ਨੇੜੇ ਦਾ ਹੁੰਦਾ। ਸੋ ਤੁਸੀਂ ਕਿ- ਜੇ ਕਹਿੰਦੇ ਆ, when two minds are at one work, ਤਾਂ ਰਿਜ਼ਲਟ ਹਮੇਸ਼ਾ ਹੀ ਅੱਛਾ ਹੁੰਦਾ, ਵ- ਅੱਛਾ ਹਮੇਸ਼ਾ ਹੀ ਗ੍ਰੇਟ ਹੁੰਦਾ।
ਅੱਛਾ।
So this is really beautiful ਕਿ ਤੁਸੀਂ as a as a couple ਇਸ ਬਿਜ਼ਨਸ ਨੂੰ ਜੁਆਇਨ ਕੀਤਾ। ਔਰ ਸਭ ਤੋਂ ਵੱਡੀ ਗੱਲ ਕੀ ਹੈਗੀ ਹੈ ਕਿ ਤੁਹਾਡੇ ਘਰ ਦੇ ਵਿੱਚ ਅੱਜ ਆਪਣੇ ਆਪ ਦੇ ਵਿੱਚ ਕੰਪਲੀਟ ਇੱਕ ਟੀਮ ਹੈਗੀ ਆ, ਰ- ਜਿਹੜੇ ਤੁਹਾਡੇ ਸਭ ਦੇ
ਹਾਂਜੀ।
ਕੰਪਲੀਟ ਸੈੱਟ ਆ ਹਮ।
ਯਾ, ਕੰਪਲੀਟ ਸੈਟ ਹੈਗੇ ਆ। Suman is mentor of Rampal ji and Rampal ji is mentor of both of you.
Yeah. Uh, Suman help a lot.
So ਤੁਹਾਡੇ ਕੋਲ
Even for me, Su- Suman help a lot. Uh, yeah.
I know, I know. That is something that is something so obvious in the community. ਮੈਂ ਇੱਥੇ ਸੁਮਨ ਦੀ ਐਜ਼ ਅ ਮੈਂਟੋਰ ਤਾਂ ਐਪਰੀਸ਼ੀਏਸ਼ਨ ਕਰਦੀ ਕਰਦੀ ਹਾਂ।
Hmm.
Being a daughter, I love this part of hers, the way she is promoting uh, uh, uncle's business, Rampal ji ਦਾ।
Hmm.
ਤੇ ਅ- ਅੱਜ ਮੈਨੂੰ ਲੱਗਦਾ ਕਿ ਇੰਨੇ ਹੀ ਪ੍ਰੋਟੈਕਟਿਵ ਤੇ ਇੰਨੇ ਹੀ ਕੇਅਰਿੰਗ ਉਹ ਆਪਣੇ ਬ੍ਰਦਰ ਭਾਬੀ ਨੂੰ ਲੈ ਕੇ ਵੀ ਹੋਣਗੇ, ਕਿਉਂਕਿ she is oldest in the business.
ਬਿਲਕੁਲ ਹਾਂਜੀ, ਸਹੀ ਗੱਲ
ਉਹਨਾਂ ਕੋਲ ਬਹੁਤ ਸਾਰੀ ਇਦਾਂ ਦੀ ਇਨਫੋਰਮੇਸ਼ਨ ਜਾਂ ਐਕਸਪੀਰੀਅੰਸ ਹੋ ਚੁੱਕਿਆ ਹੋਇਆ ਜਿਹੜਾ ਤੁਹਾਡੇ ਲੋਕਾਂ ਲਈ, ਤੁਹਾਡੇ ਦੋਨਾਂ ਲਈ ਬਹੁਤ ਬੈਨੀਫੀਸ਼ੀਅਲ ਹੋਏਗਾ।
ਹੈਗਾ। ਡੈਫੀਨਿਟਲੀ ਹੈ।
ਰਾਮਪਾਲ ਜੀ, ਅਗਲਾ ਕੁਐਸਚਨ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਇੱਕ ਚੀਜ਼ ਤਾਂ ਤੁਸੀਂ, ਇੱਕ ਤਾਂ ਰਾਮਪਾਲ ਫੈਮਿਲੀ ਜਿਹੜੀ ਹੈਗੀ ਉਹ ਮਾਡਲ ਬਣ ਚੁੱਕੀ ਹੋਈ ਹੈ ਸਾਰੀ ਕਮਿਊਨਿਟੀ ਲਈ ਕਿ ਤੁਸੀਂ ਲੋਕੀ ਬਿਜ਼ਨਸ ਦੇ ਵਿੱਚ ਐਜ਼ ਅ ਫੈਮਿਲੀ ਕੰਮ ਕਰ ਰਹੇ and you are you are inspiring many people.
ਜੀ। <laughs>
ਦੂਸਰੀ ਚੀਜ਼ ਜਿਹੜੀ ਰਾਮਪਾਲ ਜੀ ਤੁਹਾਡੇ ਤੁਹਾਡੇ ਪਾਰਟ ਤੇ ਮੈਂ ਕਹਿਣਾ ਚਾਹੁੰਦੀ ਉਹ ਇਹ ਹੈਗੀ ਹੈ ਕਿ ਬੀਇੰਗ ਅ ਰਿਟਾਇਰਡ ਪਰਸਨ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੌਸਲੇ ਵਾਲਾ ਇੱਕ ਕੰਮ ਕੀਤਾ ਹੈ, ਇੱਕ ਐਦਾਂ ਦੇ ਇੱਕ ਐਦਾਂ ਦੇ ਜ਼ੋਨ ਵਿੱਚ ਐਂਟਰ ਕੀਤੇ ਹੋ ਜਿਹੜਾ ਕਿ ਆਮ ਲੋਕਾਂ ਦੇ ਵਿੱਚ ਇੱਕ ਯੰਗ ਬੰਦਾ ਵੀ ਸੋਚਦਾ ਹੈ ਕਿ ਮੈਂ ਡਿਜੀਟਲ ਮਾਰਕੀਟਿੰਗ ਕਿੱਦਾਂ ਕਰੂੰਗਾ, ਮੈਂ ਕਿੱਦਾਂ ਸਿੱਖੂੰਗਾ।
ਹਮ ਜੀ। <laughs>
ਸੋ ਤੁਹਾਨੂੰ ਕੀ ਲੱਗਦਾ ਕਿ ਇੱਕ ਇੱਕ ਰਿਟਾਇਰ ਰਿਟਾਇਰਡ ਪਰਸਨ ਹੋਣ ਦੇ ਨਾਤੇ ਤੁਸੀਂ ਆਪਣਾ, ਤੁਹਾਨੂੰ ਇਹ ਬਿਜ਼ਨਸ ਬਿਜ਼ਨਸ ਜਿਹੜਾ ਹੈਗਾ, ਕੁਆਲਿਟੀ ਟਾਈਮ ਕਿੱਦਾਂ ਤੁਸੀਂ ਹੁਣ ਆਪਣਾ ਸਪੈਂਡ ਕਰ ਰਹੇ ਹੋ? ਤੇ ਸੈਕਿੰਡ, ਤੁਸੀਂ ਆਪਣੇ ਏਜ ਗਰੁੱਪ ਦੇ ਲੋਕਾਂ ਨੂੰ ਇਹ ਕੀ ਦੱਸ ਮੈਸੇਜ ਦੇਣਾ ਚਾਹੋਗੇ ਕਿ ਉਹ ਇਸ ਬਿਜ਼ਨਸ ਤੋਂ ਕਿੱਦਾਂ ਫਾਇਦਾ ਲੈ ਸਕਦੇ ਆ?
ਜੀ। ਬਿਲਕੁਲ, thank you ਜੀ। ਇਸ ਤਰ੍ਹਾਂ ਹੈ ਕਿ ਵੀ ਜਿਵੇਂ ਹੁਣ ਉਮਰ ਦਾ ਤਾਂ ਇਹਦੇ ਵਿੱਚ ਕੋਈ ਤਗਾਜ਼ਾ ਨਹੀਂ ਹੈਗਾ ਨਾ, ਲੇਕਿਨ ਅ, ਦੂਸਰਾ ਗੱਲ ਇਹ ਹੈ ਕਿ ਮੈਨੂੰ ਇਦਾਂ ਲੱਗਦਾ ਸੀਗਾ ਕਿ ਮੈਂ ਕਰ ਨਹੀਂ ਸਕਦਾ, ਖਾਸ ਕਰਕੇ ਆਨਲਾਈਨ ਜਿੰਨਾ ਵੀ ਆਹ ਵਰਕ ਕਰਨਾ ਪੈਂਦਾ ਆ ਜਾਂ ਜੋ ਵੀ ਆਪਾਂ ਪੋਸਟਾਂ ਵਗੈਰਾ ਬਣਾਉਂਦੇ, ਮੈਨੂੰ ਲੱਗਦਾ ਸੀ ਬਹੁਤ ਹਾਰਡ ਆ ਫॉर ਮੀ, ਕਿਉਂਕਿ ਮੈਂ ਕਦੀ ਕੀਤਾ ਨਹੀਂ ਸੀਗਾ।
ਬਿਲਕੁਲ, ਹਾਂਜੀ। ਹੂੰ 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 ਹਾਂਜੀ।
ਤੇ ਹਾਂ, ਸੋਸ਼ਲ ਮੀਡੀਆ ਤੇ ਮੈਂ ਸੀਗਾ ਆਲਰੇਡੀ ਫੇਸਬੁੱਕ ਤੇ, ਲੇਕਿਨ ਸਿਰਫ ਆਪਣੇ ਜੋ ਮ- ਇੱਛਾ ਦੇ ਮੁਤਾਬਕ ਹੁੰਦਾ ਸੀ, ਕੁਝ ਕਰ ਲਿਆ, ਨਹੀਂ ਕਰ ਲਿਆ।
ਹੂੰ।
ਲੇਕਿਨ ਇਹਦਾ ਮੈਨੂੰ ਸੁਮਨ ਨੇ ਫਿਰ ਮੈਨੂੰ ਸਪੋਰਟ ਬਹੁਤ ਕੀਤੀ ਕਿ ਬਈ ਤੁਸੀਂ ਕਰ ਸਕਦੇ ਹੋ, ਤੁਸੀਂ ਮੀਡੀਆ ਦੇ ਉੱਤੇ ਆਲਰੇਡੀ ਹੈਗੇ ਆ, ਹਨਾ, ਵੀ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਆਪਣੀ ਲੈਂਗੁਏਜ ਵਿੱਚ ਹੈ, ਸਭ ਤੋਂ ਵੱਡਾ ਗੱਲ ਇਹ ਹੈ।
ਹੂੰ।
ਹਾਂਜੀ।
ਕਿਸੇ ਵੀ ਲੈਂਗੁਏਜ ਵਿੱਚ ਕਰ ਸਕਦੇ ਆ ਨਾ ਆਪਾਂ, ਕੋਈ ਵੀ ਇਸ ਨੂੰ ਕਰ ਸਕਦਾ ਹੈ, ਜਿਹੜੀ ਮਰਜ਼ੀ ਲੈਂਗੁਏਜ ਦਾ ਹੋਵੇ। ਔਰ ਇਹਦੇ ਨਾਲ ਫਿਰ ਮੈਨੂੰ ਸੁਮਨ ਨੇ ਕਾਫੀ ਸਪੋਰਟ ਕੀਤੀ ਕਿ ਇੱਕ ਵਾਰੀ ਟਰਾਈ ਕਰਕੇ ਦੇਖੋ ਵੀ how you feel, ਹੈ ਨਾ।
ਹੂੰ ਹੂੰ
ਤੇ ਆਮ ਡੂਇੰਗ ਓਕੇ, ਪਰ ਸੁਮਨ ਵੀ ਬਹੁਤ ਸਪੋਰਟ ਕਰਦੀ ਹੈ, ਪਿੱਛੋਂ ਪੁੱਛਦੀ ਰਹਿੰਦੀ ਆ, ਕਰ ਲਿਆ, ਨਹੀਂ ਕਰ ਲਿਆ।
ਹੁਣ ਤਾਂ ਰਾਮਪਾਲ ਜੀ, ਤੁਹਾਡੇ ਕੋਲ ਤੁਹਾਡਾ ਸਪੋਰਟ ਸਿਸਟਮ ਜਿਹੜਾ ਹੈਗਾ, ਇਹ ਮਲਟੀਪਲ ਫੋਲਡ ਵੱਧ ਚੁੱਕਿਆ ਹੋਇਆ।
ਉਹ ਪਹਿਲਾਂ ਹੀ ਪੁੱਛਦੀ ਰਹਿੰਦੀ ਆ ਵੀ ਇੰਨਾ ਕਰ ਲਿਆ, ਦੱਸਣਾ ਪੈਂਦਾ ਵੀ ਆਹ ਕਰ ਲਿਆ।
ਹਾਂਜੀ।
ਤੇ ਹਾਂ, ਹਾਂਜੀ ਹਾਂਜੀ
ਸੁਮਨ ਤਾਂ ਦੇਖੋ ਤੁਹਾਨੂੰ ਹੈਲਪ ਕਰਨਗੇ ਹੀ ਕਰਨਗੇ। ਹੁਣ ਵਿਦਇਨ ਨੋ ਟਾਈਮ ਚਰਨਜੀਤ ਤੇ ਸੁਨੀਲ ਵੀ ਇਸ ਲਾਇਕ ਹੋ ਜਾਣਗੇ ਕਿ ਉਹ ਵੀ ਤੁਹਾਨੂੰ ਹੈਲਪ ਕਰ ਪਾਣਗੇ। ਸੋ ਬੀਇੰਗ ਅ ਫੈਮਿਲੀ ਯੂਨਿਟ ਵਰਗੂ ਤੁਸੀਂ ਅ, ਬਹੁਤ ਈਜ਼ੀਲੀ ਇਸ ਚੀਜ਼ ਨੂੰ ਕਰ ਪਾਓਗੇ।
ਜੀ
ਪਰ ਫਿਰ ਵੀ ਮੈਂ ਤੁਹਾਡੇ ਹੌਸਲੇ ਦੀ ਦਾਦ ਦੇਣੀ, ਮੈਨੂੰ ਪਤਾ ਹੈ ਕਿ ਏਜ ਦਾ ਕੋਈ factor ਨਹੀਂ ਹੈਗਾ, ਏਜ ਕਿਸੇ ਵੀ ਜਗ੍ਹਾ ਤੇ ਕੋਈ ਫੈਕਟਰ ਨਹੀਂ ਹੁੰਦਾ।
Thank you ਜੀ।
ਸਾਰਾ ਦਾ ਸਾਰਾ ਕੰਮ ਜਿਹੜਾ ਹੁੰਦਾ, ਸਾਡੇ ਮਾਈਂਡਸੈਟ ਦਾ ਹੁੰਦਾ ਆ। ਜਦੋਂ ਅਸੀਂ ਦਿਮਾਗ ਤੋਂ ਕੋਈ ਚੀਜ਼ ਸੋਚ ਲੈਂਦੇ ਕਿ ਅਸੀਂ ਕਰਨੀ ਆ, ਤਾਂ ਅਸੀਂ ਉਹਨੂੰ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਪਰ ਉਹ ਇੱਕ ਪਹਿਲਾ ਕਦਮ ਜਿਹੜਾ ਹੌਸਲੇ ਨਾਲ ਲੈਣਾ, ਉਹਦੇ ਲਈ ਮੈਨੂੰ ਲੱਗਦਾ ਕਿ ਉਹ ਤੁਹਾਡਾ, ਤੁਸੀਂ ਉਸ ਐਪਰੀਸੀਏਸ਼ਨ ਦੇ ਹੱਕਦਾਰ ਹੈਗੇ ਹੋ ਔਰ ਇਹ ਚੀਜ਼ ਤੁਹਾਡੀ ਬਹੁਤ ਇੰਸਪਾਇਰਿੰਗ ਹੋ ਸਕਦੀ ਹੈ ਸਾਡੀ ਕਮਿਊਨਿਟੀ ਦੇ ਉਹਨਾਂ ਬਹੁਤ ਸਾਰੇ ਮੈਨ ਤੇ ਵਿਮਨ ਲਈ, ਜਿਹੜੇ ਕਿ ਇੱਕ ਸਟੇਜ ਤੇ ਜਾ ਕੇ ਸੋਚਣ ਲੱਗ ਜਾਂਦੇ ਆ ਕਿ ਸ਼ਾਇਦ ਇਹ ਦੁਨੀਆ ਮੇਰੇ ਲਈ ਨਹੀਂ ਬਣੀ ਹੋਈ, ਇਸ ਉਮਰ 'ਚ ਮੈਂ ਇਹ ਕੰਮ ਨਹੀਂ ਕਰ ਸਕਦਾ।
ਕਰ ਸਕਦੇ ਹਾਂ। ਉਹ ਬਹੁਤ ਵੱਡਾ। Thank you, thank you, ਧੰਨਵਾਦ। ਬਿਲਕੁਲ, ਹਾਂ ਮੇਰਾ
ਉਹ ਸਾਰੇ ਦੇ ਸਾਰੇ ਨੋਸ਼ਨਸ ਨੂੰ ਅੱਜ ਤੁਸੀਂ ਬ੍ਰੇਕ ਕੀਤਾ।
ਯਾ ਜਿੰਨੇ ਵੀ ਵਾਚ ਕਰਦੇ ਉਹਨਾਂ ਸਾਰਿਆਂ ਨੂੰ ਮੇਰਾ ਇਹੀ ਕਹਿਣਾ ਕਿ ਕੋਈ ਐਸੀ ਗੱਲ ਨਹੀਂ ਹੈ ਕਿ ਇਨਸਾਨ ਕਰ ਨਹੀਂ ਸਕਦਾ, ਹਨਾ, ਕੁਝ ਵੀ ਕਰ ਸਕਦਾ ਹੈ।
ਹਾਂਜੀ।
ਥੋੜਾ ਫਿਰ ਇੱਥੇ ਤਾਂ ਹੈਲਪ ਹੀ ਬਹੁਤ ਹੈ, ਟ੍ਰੇਨਿੰਗ ਪੂਰੀ ਦਿੱਤੀ ਜਾਂਦੀ ਔਰ ਉਹ ਵੀ ਫ੍ਰੀ,
ਹੂੰ ਠੀਕ ਹੈ, ਬਿਲਕੁਲ ਠੀਕ ਕਹਿ ਰਹੇ ਹੋ।
ਘਰ ਬੈਠੇ ਕੋਈ ਵੀ ਕਰ ਸਕਦਾ ਹੈ ਇਸ ਨੂੰ। ਹਾਂਜੀ।
ਹਾਂਜੀ। ਅ।